ਸਤਿ ਸ਼੍ਰੀ ਅਕਾਲ ਜੀ। ਅੱਜ ਛਿੱਟਾ ਦੇਣ ਲੱਗੇ ਆ Khaskhas ਦਾ। ਸੋ ਇਹਦੀਆਂ ਜਿਹੜੀਆਂ ਛੋਟੀ ਛੋਟੀ ਚੀਜ਼ਾਂ ਆ, ਮੈਂ ਤੁਹਾਨੂੰ ਸਟੈਪ ਬਾਏ ਸਟੈਪ ਦੱਸ ਦੂੰਗਾ। ਸੋ ਫਸਟਲੀ ਮੈਂ ਤੁਹਾਨੂੰ ਬੀਜ ਬਾਰੇ ਦੱਸ ਦਿੰਦਾ ਹਨਾ, ਆਪਾਂ ਬੀਜ ਕਿਹੜਾ ਵਰਤਣਾ। ਹੁਣ ਇਹ ਬਨਿੰਗ ਤੋਂ ਲਿਆਂਦਾ, ਠੀਕ ਹੈ ਜੀ, ਪੋਪੀ ਦਾ। ਇਹ ਮਿਕਸ ਹੈ, ਇਹਦੇ ਵਿੱਚ ਇਹ ਫੁੱਲ ਪੰਜ ਸੱਤ ਤਰ੍ਹਾਂ ਦੇ, ਮੈਂ ਤੁਹਾਨੂੰ ਦੱਸ ਦੂੰਗਾ ਇਹ ਵੀ ਕਿਉਂ ਲਿਆਂਦਾ। ਤੇ ਇਹ ਮੈਂ ਬੀਜ ਇੰਡੀਅਨ ਸਟੋਰ ਤੋਂ ਲਿਆਂਦਾ ਸੀਗਾ, ਠੀਕ ਹੈ ਜੀ, ਕਾਲੇ ਰੰਗ ਦਾ, ਠੀਕ ਹੈ ਜੀ, ਕਾਲੀ Khaskhas ਆ ਇਹ। ਇਹਨੂੰ ਲਿਆ ਕੇ ਹੁਣ ਇਹਨੂੰ ਦੋ ਦਿਨ ਹੋ ਗਏ ਪਾਣੀ ਦੇ ਵਿੱਚ ਡੁਬੋ ਕੇ ਰੱਖੇ ਹੋਏ ਨੂੰ, ਠੀਕ ਹੈ ਜੀ। ਹੁਣ ਇਹ ਥੱਲੇ ਬਹਿ ਗਿਆ। ਸੋ ਇਹਦੇ ਨਾਲ ਪਾਣੀ 'ਚ ਡੁਬਾਉਣਾ ਕਿਹੜੀ ਗੱਲੋਂ ਹੈ, ਤੁਸੀਂ ਸਿੱਧਾ ਵੀ ਛਿੱਟਾ ਦੇ ਸਕਦੇ ਹੋ। ਇਹਦੇ ਨਾਲ ਕੀ ਹੈ, ਇਹਦੀ ਆਪਣੀ ਹੈਲਪ ਹੋ ਜਾਂਦੀ ਹੈ ਬੀਜ ਦੀ ਛੇਤੀ ਫੁੱਟਣੇ ਦੇ ਵਿੱਚ, ਕਿਉਂਕਿ ਜਿਹੜਾ ਬੀਜ ਹੁੰਦਾ ਆਪਣੀ ਨਮੀ ਕੱਢ ਲੈਂਦਾ, ਠੀਕ ਹੈ ਜੀ, ਕਿਉਂਕਿ ਮਿੱਟੀ ਆ ਸੁੱਕੀ ਪਈ ਹੈ, ਉਹ ਇਹਦੇ ਵਿੱਚ ਬੀਜਣਾ ਆ। ਸੋ ਬੀਜ ਜੇ ਵੈਟ ਹੋਊਗਾ ਪਹਿਲਾਂ ਹੀ, ਸੋ ਇਹਨੂੰ ਗਰੋ ਹੋਣ ਦੇ ਵਿੱਚ ਹੈਲਪ ਮਿਲੂਗੀ, ਠੀਕ ਹੈ, ਬੂਸਟ ਮਿਲੂਗਾ ਥੋੜ੍ਹਾ ਜਿਹਾ। ਤਾਂ ਦੋ ਦਿਨ ਹੋ ਗਏ ਇਹਨੂੰ ਡੱਬੇ ਨੂੰ, ਤਿੰਨ ਦਿਨ ਵੀ ਹੋ ਜਾਵੇ ਕੋਈ ਮੈਟਰ ਨਹੀਂ ਹੈਗਾ, ਜਿੰਨਾ ਲੰਬਾ ਹੋ ਰਹਿ ਜਾਵੇ ਚੰਗਾ ਹੀ ਹੈ, ਠੀਕ ਹੈ ਜੀ। ਸੋ ਕਾਲੇ ਰੰਗ ਦਾ ਕਾਲੀ Khaskhas ਹੈ ਜੀ, ਠੀਕ ਹੈ। ਇਹ ਵੀ ਬਲੈਕ ਹੈ ਬਨਿੰਗ ਤੋਂ। ਤੁਸੀਂ ਇੰਡੀਅਨ ਸਟੋਰ ਜਿਹੜੇ ਮਰਜ਼ੀ ਤੇ ਜਾਇਓ, ਤੁਹਾਨੂੰ ਮਿਲ ਜਾਣਾ ਉੱਥੋਂ, ਠੀਕ ਹੈ। ਤੁਸੀਂ ਵੁਲੀਸ ਤੋਂ ਵੀ ਲਿਆ ਸਕਦੇ ਹੋ ਜਾਂਦਾ ਜੇ ਵਾਸ਼ ਨਾ ਹੋਣ ਉਹ ਹੋ ਜਾਂਦੇ, ਉਹ ਵੀ ਹੋ ਜਾਂਦੇ, ਠੀਕ ਹੈ ਜੀ। ਸੋ ਇਹ ਤਾਂ ਸੀਗੀ ਆਪਣੀ ਬੀਜਾਂ ਦੀ ਗੱਲ, ਠੀਕ ਹੈ ਜੀ। ਸੋ ਨੈਕਸਟ ਚੀਜ਼ ਮੈਂ ਤੁਹਾਨੂੰ ਮਿੱਟੀ ਬਾਰੇ ਦੱਸ ਦਿੰਦਾ, ਠੀਕ ਹੈ ਜੀ। ਹੁਣ ਆਹ ਮਿੱਟੀ ਨਾਰਮਲ ਹੈ। ਹੁਣ ਪਿਛਲੇ ਮਹੀਨੇ ਇਹਦੇ ਵਿੱਚ ਸੀਗੇ ਕਰੇਲੇ ਲੱਗੇ ਹੋਏ, ਭਿੰਡੀਆਂ ਸੀਗੀਆਂ ਤੇ ਕਰੇਲੇ ਸੀਗੇ ਲੱਗੇ ਹੋਏ ਇਹਦੇ ਅੰਦਰ। ਸੋ ਉਹਨੂੰ ਪੱਟ ਕੇ ਮਹੀਨਾ ਹੋ ਗਿਆ ਉਹਨੂੰ ਖਾਲੀ ਛੱਡੇ ਨੂੰ, ਤੇ ਖਾਲੀ ਛੱਡ ਕੇ ਇਹਦੇ ਵਿੱਚ ਜਿੱਦਣ ਮੈਂ ਪੱਟੀ ਆ ਮਿੱਟੀ, ਤੇ ਇਹਦੇ ਵਿੱਚ ਇੱਕ ਭੇਡ ਦਾ ਥੈਲਾ ਪਾਇਆ ਸੀਗਾ ਰੇਹ ਦਾ, ਤੇ ਇੱਕ ਰੂਸਟਰ ਦਾ ਸੀਗਾ ਮੁਰਗੇ ਦਾ, ਠੀਕ ਹੈ। ਤੁਸੀਂ ਗੈਂ ਦਾ ਵੀ ਪਾਉਣਾ, ਗੈਂ ਦਾ ਪਾ ਕੇ ਛੱਡ ਦਿਓ। ਤੇ ਇਹਨੂੰ ਹਫ਼ਤੇ ਹਫ਼ਤੇ ਬਾਅਦ ਮੈਂ ਥੱਲਦਾ ਰਿਹਾ, ਜਿਹੜਾ ਚੀਜ਼ ਮੈਂ ਕਰੀ ਆ ਮੈਂ ਤੁਹਾਨੂੰ ਦੱਸਦਾ। ਤੇ ਇਹਨੂੰ ਚਾਰ ਵਾਰ ਥੱਲਿਆ, ਉੱਪਰ ਥੱਲੇ ਉੱਪਰ ਥੱਲੇ, ਮਿੱਟੀ ਨੂੰ ਹਵਾ ਲੱਗ ਗਈ ਜਦੋਂ, ਠੀਕ ਹੈ ਜੀ। ਆ ਹੁਣ ਇਹਨੂੰ ਐਨ ਕੱਟ ਕਰਕੇ, ਰੌਲਾ ਕੀ ਆ, ਆਹ ਮਿੱਟੀ ਹੁਣ ਐਨ ਭੁਰਭੁਰੀ ਕਰਤੀ, ਠੀਕ ਹੈ ਜੀ, ਕੋਈ ਪੱਥਰ ਨਹੀਂ ਰਹਿਣ ਦਿੱਤਾ। ਆਹ ਲਓ। ਇਹਨੂੰ ਜਮਾਂ ਦੇ ਪਾਊਡਰ ਵਰਗੀ ਬਣਾ ਆਉਣਾ ਮਿੱਟੀ ਨੂੰ, ਠੀਕ ਹੈ ਜੀ। ਸੋ ਜਦੋਂ ਵੀ ਦੇਣਾ, ਜਦੋਂ ਆਪ ਛਿੱਟਾ ਦੇ ਦੇਣਾ ਇਹਦਾ, ਠੀਕ ਹੈ ਜੀ, ਫਿਰ ਉਹੀ ਮੈਂ ਸ਼ੁਰੂ ਤੋਂ ਕਹਿੰਦਾ ਹੁੰਦਾ ਵੀ ਆਪਾਂ ਸ਼ਾਵਰ ਨਹੀਂ ਦੇਣਾ ਇਹਨੂੰ ਉਹਦੇ ਨਾਲ, ਗੰਨ ਜੀ ਨਾਲ, ਠੀਕ ਹੈ। ਇਹਨੂੰ ਕਾਰਨਰ ਤੇ ਇੱਕ ਜਗ੍ਹਾ ਪਾਈਪ ਛੱਡ ਦੇਣਾ, ਉਹਦੇ ਨਾਲ ਆਪਾਂ ਇਹਨੂੰ ਜੀਰੀ ਵਾਂਗੂ ਫਿਲ ਕਰ ਦੇਣਾ, ਠੀਕ ਹੈ ਜੀ। ਸੋ ਇਹ ਤਿੰਨ ਚੀਜ਼ਾਂ ਹੈ ਜਿਹੜੀ ਤੁਸੀਂ ਕਰਨੀ। ਉਹਦੇ ਬਾਅਦ ਕੋਈ ਫਰਟੀਲਾਈਜ਼ਰ ਪਾਉਣ ਦੀ ਕੋਈ ਲੋੜ ਨਹੀਂ, ਇਹ ਨੈਚੁਰਲੀ ਹੋ ਜਾਣੀ ਜੀ, ਠੀਕ ਹੈ ਜੀ। ਸੋ ਆਹ ਟਾਈਮ ਬੀਜਣੇ ਦਾ ਅਪ੍ਰੈਲ ਸੀਗਾ ਤੇ ਆਹ ਮੰਥ ਹੈ, ਕਿਉਂਕਿ ਮੌਸਮ ਥੋੜ੍ਹਾ ਜਿਹਾ ਪਿੱਛੇ ਚੱਲੀ ਜਾਂਦਾ, ਹਜੇ ਠੰਡ ਪੈਣ ਨਹੀਂ ਲੱਗੀ। ਸੋ ਤੇ ਬਾਕੀ ਜਿਹੜੇ ਬਾਈ ਇੱਥੋਂ ਬਾਹਰ ਰਹੇ ਨੇ ਆਸਟ੍ਰੇਲੀਆ ਤੋਂ, ਉਹਨਾਂ ਖਾਤਰ ਇੱਕ ਚੀਜ਼ ਹੈ, ਕਿਉਂਕਿ ਬਾਈ ਕਮੈਂਟ ਕਰਦੇ ਆ ਕਈ ਹਨਾ ਵੀ ਬਾਈ ਅਸੀਂ ਕੈਨੇਡਾ ਤੇ ਆ, ਅਸੀਂ ਉੱਥੋਂ ਆ। ਜਿਹੜੇ ਆਸਟ੍ਰੇਲੀਆ ਤੋਂ ਬਾਹਰ ਰਹੇ ਨੇ ਵੀਰ, ਇਹ ਕਣਕ ਦੇ ਨਾਲ ਬੀਜ ਹੋਣੀ ਹੈ। ਤੁਸੀਂ ਆਪਣੇ ਦੇਸ਼ 'ਚ ਦੇਖ ਲਓ ਕਿਹੜਾ ਤੁਹਾਡੇ ਮੌਸਮ ਚੱਲਦਾ, ਵੈਦਰ ਚੱਲਦਾ, ਜਦੋਂ ਕਣਕ ਬੀਜ ਹੁੰਦੀ ਹੈ ਉਹਦੇ ਨਾਲ ਇਹ ਬੀਜ ਹੋ ਜਾਂਦੇ, ਠੀਕ ਹੈ ਜੀ। ਸੋ ਇਕੱਠੀ ਓ ਫਸਲ ਹੈ ਇਹ, ਤੁਹਾਨੂੰ ਕਨਫਿਊਜ਼ਨ ਚੋਂ ਬਾਹਰ ਕੱਢਦਾ ਮੈਂ, ਠੀਕ ਹੈ। ਸੋ ਬਾਕੀ ਫੇਰ ਵੀ ਜੇ ਤੁਹਾਡੇ ਕੋਈ ਕੁਐਸਚਨ ਹੋਏ, ਤੁਸੀਂ ਇਹ ਵੀਡੀਓ YouTube ਤੇ ਪੈਣੀ ਹੈ, ਤੁਸੀਂ ਉੱਥੇ ਕਮੈਂਟ ਕਰਕੇ ਦੱਸ ਦਿਓ, ਕਿਉਂਕਿ ਵੀਡੀਓ ਲੰਬੀ ਬਹੁਤ ਹੋ ਜਾਣੀ, ਤਾਂ ਕਰਕੇ TikTok ਤੇ ਪੈਣੀ ਨਹੀਂ ਹੈਗੀ। ਸੋ ਮੈਂ ਤੁਹਾਨੂੰ ਦਿਖਾ ਦਿੰਦਾ ਹੁਣ। ਹੁਣ ਜਿਹੜੇ ਆਹ ਬੀਜ ਸੀਗੇ, ਆਹ ਦੇਖੋ, ਠੀਕ ਹੈ ਜੀ, ਇਹ ਘੋਲੇ ਹੋਏ ਆ ਪਾਣੀ 'ਚ, ਤੇ ਇਹਨੂੰ ਜੇ ਆਪਾਂ ਪੁਣ ਦਈਏ ਨਾ ਹੁਣ ਇਹਨੂੰ, ਅੱਜ ਤੀਜਾ ਦਿਨ ਇਹਦਾ ਪਾਣੀ 'ਚ ਡੁੱਬਿਆ ਦਾ ਜੀ। ਇਹ ਸਟ੍ਰੇਟ ਲਿਆ ਕੇ ਨਾਲ ਦੀ ਨਾਲ ਪਾਣੀ 'ਚ ਡੁਬੋਤੇ ਸੀਗੇ। ਤੇ ਇਹ ਤੋਂ ਬਾਅਦ ਚੱਕਰ ਕਈ ਬਾਈਆਂ ਦੀ ਕੰਪਲੇਂਟ ਜਦ ਬਾਈ ਕਰਦੇ ਆ, ਕਹਿੰਦੇ ਬਾਈ ਕੋਈ ਵੀ ਸਬਜ਼ੀ ਲਾਉਂਦੇ ਅਸੀਂ, ਸਾਡਾ ਜਿਹੜਾ ਬੀਜ ਆ ਉਹ ਕੀੜੀਆਂ ਖਾ ਜਾਂਦੀਆਂ ਹਨਾ। ਸੋ ਕੀੜੀਆਂ ਦਾ ਕੀੜੀਆਂ ਦਾ ਵੀਰ ਹੱਲ ਇਹ ਹੈ, ਜ਼ਿਆਦਾ ਤੁਸੀਂ ਨੈਚੁਰਲੀ, ਕਿਉਂਕਿ ਜਿਹਦੇ ਕਿਸਮਤ 'ਚ ਦਾਣਾ ਲਿਖਿਆ ਉਹਨੇ ਖਾਣਾ, ਠੀਕ ਹੈ ਜੀ। ਸੋ ਇਹਨਾਂ ਨੂੰ ਚੋਰ ਲਿਆ। ਸੋ ਕੀੜੀਆਂ ਦਾ ਹੱਲ ਇੱਕੋ ਕਰਨਾ ਆਪਾਂ ਨੇ, ਜ਼ਿਆਦਾ ਬੀਜ ਇੱਕ ਮੁੱਠੀ ਜ਼ਿਆਦਾ ਪਾ ਦਿਓ, ਕੋਈ ਚੱਕਰ ਨਹੀਂ, ਕੋਈ ਕੁਛ ਨਹੀਂ ਘਟਦਾ ਹੈਗਾ, ਮਾਲਕ ਜ਼ਿਆਦਾ ਹੀ ਦਿੰਦਾ। ਤੇ ਜਾਂ ਫਿਰ ਮੈਂ ਤੁਹਾਨੂੰ ਦੱਸਦਾ ਫਿਰ ਦਵਾਈ ਇੱਕ, ਤੇ ਉਹਦੀ ਆਪਾਂ ਚਾਰ ਚਾਰੇ ਪਾਸੇ ਲੇਅਰ ਬਣਾ ਦਿੰਦੇ, ਠੀਕ ਹੈ ਜੀ। ਤੇ ਲੈ ਇਹ ਵੀ ਆਪਾਂ ਪਾੜ ਦਈਏ, ਰੁਕ ਜਾਓ। ਆਹ ਬਨਿੰਗ ਤੋਂ ਸੀਗਾ ਲਿਆਂਦਾ, ਤੁਹਾਨੂੰ ਸਾਰਿਆਂ ਨੂੰ ਮਿਲ ਜਾਣਾ, ਉੱਥੇ ਬਾਹਰੇ ਪਏ ਆ ਜੀ ਇਹ। ਇਹ ਤਿੰਨ ਚਾਰ ਤਰ੍ਹਾਂ ਦੇ ਹੁੰਦੇ ਆ ਇਹ। ਸੋ ਆ ਪਿਆ ਬਨਿੰਗ ਵਾਲਾ, ਇਹ ਚਾਰ ਡਾਲਰ ਚਾਹ ਬੀਜ ਦਿੱਤੇ ਇਹਨਾਂ ਨੇ। ਸੋ ਮੇਰਾ ਇਹ ਬੀਜ ਪਾਉਣ ਦਾ ਮਕਸਦ ਇਹ ਆ ਕਿਉਂਕਿ ਇਹਨੂੰ ਫੁੱਲ ਬਹੁਤ ਸੋਹਣੇ ਲੱਗਦੇ ਆ ਜੀ, ਠੀਕ ਹੈ। ਸੋ ਫੁੱਲ ਹੋਣੇ ਚਾਹੀਦੇ ਆ, ਕਿਉਂਕਿ ਫੁੱਲ ਮੈਂ ਹੋਰ ਵੀ ਬੀਜੇ ਆ, ਕਿਉਂਕਿ ਮੇਰੀ ਪੰਦਰਾਂ ਸੋਲਾਂ ਤਰ੍ਹਾਂ ਦੀਆਂ ਸਬਜ਼ੀਆਂ ਲੱਗੀਆਂ ਵੀ। ਸੋ ਪੋਲੀਨੇਸ਼ਨ ਹੋਣੀ ਬਹੁਤ ਜ਼ਰੂਰੀ ਆ ਹੈ ਨਾ, ਮੱਖੀਆਂ ਦਾ ਆਉਣਾ ਬਹੁਤ ਜ਼ਰੂਰੀ ਹੈ। ਉਹਦੇ ਕਰਕੇ ਮੈਨੂੰ ਐਂ ਹੋ ਜਾਂਦਾ ਵੀ ਫੁੱਲ ਜਿੰਨੇ ਲੱਗਣ ਉਨੇ ਚੰਗੇ ਆ ਫੁੱਲ, ਠੀਕ ਹੈ ਜੀ, ਕਿਉਂਕਿ ਤੁਹਾਡੇ ਪੋਲੀਨੇਸ਼ਨ ਹੁੰਦੀ ਰਹੂਗੀ ਮੱਖੀਆਂ ਨਾਲ ਤੇ ਫਰੂਟ ਵਧੀਆ ਲੱਗਦਾ। ਤੇ ਆਹ ਠੀਕ ਹੈ। ਹੁਣ ਕਈ ਬਾਈ ਬੀਜ ਘੱਟ ਪਾਉਂਦੇ, ਠੀਕ ਹੈ ਜੀ। ਮੈਂ ਬੀਜ ਜ਼ਿਆਦਾ ਤਾਂ ਪਾਉਣਾ ਕਿ ਸਾਡੇ ਕਬੂਤਰ ਬਹੁਤ ਹੈ ਜੀ, ਠੀਕ ਹੈ। ਕਬੂਤਰਾਂ ਤੋਂ ਬਾਅਦ ਕੀੜੀਆਂ। ਸੋ ਜਿੰਨਾ ਕੁ ਵੀ ਉਹਨਾਂ ਨੇ ਚੋਗਾ ਚੁਗ ਲੈਣਾ, ਕੋਈ ਗੱਲ ਨਹੀਂ, ਕਿਸਮਤ ਦਾ ਖਾ ਲੈਣਾ ਉਹਨਾਂ ਨੇ। ਤੇ ਫਿਰ ਵੀ ਮੇਨ ਤੁਹਾਡੀ ਜਗ੍ਹਾ ਦੇ ਉੱਤੇ ਡਿਪੈਂਡ ਹੈ ਵੀਰੇ ਵੀ ਤੁਹਾਡੀ ਜਗ੍ਹਾ ਕਿੰਨੀ ਕੁ ਪ੍ਰਪੇਅਰ ਹੋਈ ਵੀ ਹੈ। ਜੇ ਮਿੱਟੀ 'ਚ ਜਾਨ ਨਹੀਂ ਹੋਣੀ, ਠੀਕ ਹੈ ਨਾ, ਫਿਰ ਹੋਣਾ ਕੁਝ ਵੀ ਨਹੀਂ, ਫਿਰ ਤਾਂ ਜਿੰਨੀ ਮਰਜ਼ੀ ਮਿਹਨਤ ਕਰ ਲਓ। ਤੇ ਆਹ ਦੇ ਤਾਂ ਛਿੱਟਾ ਹੀ ਆਪਾਂ ਨੇ।
ਠੀਕ ਹੈ। ਤੇ ਛਿੱਟਾ ਦੇ ਕੇ ਇੱਕ ਸਾਈਡ ਤੇ ਬਹਿ ਜਾਓ, ਇਹਨੂੰ ਉਂਗਲੀਆਂ ਨਾਲੇ ਉਂਗਲੀਆਂ ਦੇ ਨਾਲੇ ਰਲਾ ਦੇਣਾ ਆਪਾਂ ਨੇ ਇਹਨੂੰ। ਇਹਦੇ ਨਾਲ ਦਾਣਾ, ਨਹੀਂ ਤਾਂ ਕਹੀ ਨਾਲ ਕਰ ਦਿੰਦੇ ਕਈ, ਰੌਲਾ ਕੀ ਹੈ, ਦਾਣਾ ਬਹੁਤਾ ਡੀਪ ਚਲੇ ਜਾਂਦਾ ਜੀ। ਸੋ ਉਹਨੂੰ ਸਟਰਗਲ ਹੁੰਦੀ ਹੈ ਬਾਹਰ ਨਿਕਲਣੇ ਦੇ ਵਿੱਚ, ਐਂ ਕਰਕੇ ਨਾ। ਠੀਕ ਹੈ ਜੀ। ਤੇ ਇੱਕ ਵਾਰ ਇਹ ਲੋਟ ਰਲਾਤਾ, ਇੱਕ ਵਾਰ ਆਪਾਂ ਇਹ ਲੋਟ ਰਲਾ ਰਲਾ ਕੇ ਨਾ ਇਹਨੂੰ ਲੈਵਲ ਜਿਹਾ ਕਰ ਦੇਣਾ, ਕਿਉਂਕਿ ਆਪਣਾ ਪਾਣੀ ਲਾਉਣਾ ਇਹਨੂੰ। ਠੀਕ ਹੈ ਜੀ। ਨਾਰਮਲੀ ਹੁਣ ਇਹ ਬੈੱਡ ਤਿਆਰ ਹੋ ਗਿਆ ਆਪਣਾ। ਹੁਣ ਇਹ ਕਹਣਾ ਆਹ ਇਹ ਚੀਜ਼ ਨੂੰ ਸ਼ਾਵਰ ਕਹਿ ਦਿੰਦੇ ਆ, ਜਾਂ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ। ਕਰੀ ਕੀ ਬੰਦਾ ਵੀਡੀਓ ਚੱਲੀ ਜਾਂਦਾ ਯਾਰ। ਓਹੋ, ਆਹ ਸਾਡਾ ਸਾਗ ਬੀਜਿਆ ਬਾਈ, ਉਹ ਸਾਗ ਬੀਜਿਆ। ਸੋ ਮੋਸਟਲੀ ਮੈਂ ਰੋਕਦਾ ਹੁੰਦਾ ਵੀ ਤੇ ਪ੍ਰੈਕਟੀਕਲੀ ਦਿਖਾ ਦਿੰਦਾ। ਛੱਡੋ ਤੇ ਇੱਕਣਾ ਪਾਣੀ ਨਹੀਂ ਦੇਣਾ ਆਪਾਂ ਇਹਨੂੰ, ਠੀਕ ਹੈ ਜੀ। ਬੰਦਾ ਕਈ ਕਰ ਦਿੰਦੇ, ਚਲੋ ਅਣਜਾਣ ਪਾਣੀ 'ਚ ਹੋ ਜਾਂਦਾ। ਇਹ ਲੋਟ ਪਾਣੀ ਨਹੀਂ ਦੇਣਾ ਆਪਾਂ ਨੇ, ਕੋਸ਼ਿਸ਼ ਕਰਨੀ ਹੈ। ਖੋਲਿਆ ਪੈਪ, ਇੱਥੇ ਛੱਡ ਦਿਓ ਪਾਈਪ, ਇਹਨੂੰ ਬੈੱਡ ਨੂੰ ਫਿਲ ਹੋ ਜਾਣ ਦਿਓ। ਇਹਦੇ ਨਾਲ ਚੱਕਰ ਕੀ ਹੈ, ਜੇ ਸ਼ਾਵਰ ਦੇ ਦਿੰਦੇ ਆ ਨਾ, ਤੇ ਹੁਣ ਆਪਾਂ ਵੇਟ ਕਰਨੀ ਹੈ, ਜਦੋਂ ਇਹ ਸਾਰਾ ਫਿਲ ਹੋ ਗਿਆ ਜੀ, ਠੀਕ ਹੈ, ਉਹ ਟਾਈਮ ਬੰਦ ਕਰਨਾ ਆਪਾਂ ਨੇ। ਇਹਨੂੰ ਦੋ ਚਾਰ ਦਿਨ ਦਾ ਟਾਈਮ ਦੇਣਾ ਆ। ਹਾਂ, ਇੱਕ ਚੀਜ਼ ਮੈਂ ਭੁੱਲ ਗਿਆ, ਹਾਂ, ਤੇ ਹੁਣ ਜਿਹੜੇ ਬਾਈ ਕਹਿੰਦੇ ਵੀ ਸਾਡੇ ਕੀੜੀਆਂ, ਕਈਆਂ ਦੇ ਤਾਂ ਬਹੁਤੇ ਜ਼ਿਆਦਾ ਕੀੜੀਆਂ ਹੁੰਦੀਆਂ, ਜਿਹੜੇ ਕਹਿੰਦੇ ਸਾਡਾ ਸਾਰਾ ਬੀਜ ਚੱਕ ਲੈ ਜਾਂਦੀਆਂ, ਠੀਕ ਹੈ ਜੀ, ਸਾਡਾ ਘਰ ਚੱਕ ਕੇ ਲੈ ਜਾਂਦੀਆਂ। ਆ ਐਂਟ ਕਿਲਰ ਡਸਟ ਹੈ, ਠੀਕ ਹੈ ਜੀ, ਇੱਥੇ ਤੁਹਾਨੂੰ ਬਨਿੰਗ 'ਚ ਮਿਲ ਜਾਣੀ ਹੈ, ਚਾਰ ਕੁ ਡਾਲਰ ਦੀ ਸ਼ੀਸ਼ੀ ਹੈ। ਇਹ ਤੁਹਾਨੂੰ ਵੈਸੇ ਵੀ ਘਰ 'ਚ ਜਿੱਥੇ ਕੀੜੀ ਹੈਗੀ ਹੈ ਉੱਥੇ ਛਿੜਕ ਦਿਓ ਤੁਸੀਂ, ਹੈ ਨਾ। ਤੇ ਜਿੱਥੇ ਤੁਸੀਂ ਕੋਈ ਵੀ ਸਬਜ਼ੀ ਲਾਈ ਹੈ, ਕੋਈ ਵੀ ਬੀਜ ਤੁਹਾਡਾ ਕੀੜੀ ਚੱਕਦੀ ਹੈ ਜੀ, ਠੀਕ ਹੈ, ਇਹਦੀ ਆਪਾਂ ਲਕਸ਼ਮਣ ਰੇਖਾ ਬਣਾ ਲੈਣੀ, ਠੀਕ ਹੈ ਜੀ, ਆਲੇ ਦੁਆਲੇ ਇਹ ਲੋਟ, ਠੀਕ ਹੈ। ਹਾਂ, ਚਾਰ ਕੁ ਡਾਲਰ ਦੀ, ਹਾਂ, ਚਾਰ ਪਤਾ ਨਹੀਂ ਸਾਢੇ ਕੁ ਤਿੰਨ ਡਾਲਰ ਦੀ ਮੈਨੂੰ ਲੱਗਦਾ ਇਹ। ਕੀੜੀਆਂ ਤੋਂ ਵੈਸੇ ਹੀ ਲਾਹੇਵੰਦ ਹੈ ਜੀ ਇਹ। ਉਹ ਵੀ ਤੁਹਾਡੇ ਘਰ ਦੇ ਆਲੇ ਦੁਆਲੇ ਕੀੜੀ ਰਹਿੰਦੀ ਹੈ ਨਾ ਜੀ, ਰੱਖਣੀ ਨਹੀਂ ਆਪਾਂ। ਇਹ ਲੋਟ ਆਪਾਂ ਨੇ ਇਹਦੀ ਚਾਰ ਦੀਵਾਰੀ ਬਣਾ ਦੇਣੀ ਜੀ ਇਹਦੀ, ਠੀਕ ਹੈ ਜੀ। ਸੋ ਇਹ ਤਾਂ ਹੋ ਗਿਆ ਕੀੜੀਆਂ ਦਾ। ਵੈਸੇ ਵੀ ਆਪਾਂ ਬੀਜ ਜ਼ਿਆਦਾ ਪਾਇਆ, ਸੋ ਵਰੀ ਕਰਨ ਦੀ ਲੋੜ ਹੈ ਨਹੀਂ, ਜਿੰਨਾ ਮਰਜ਼ੀ ਖਾ ਜਾਣ ਕੀੜੀਆਂ। ਮੈਂ ਤੁਹਾਨੂੰ ਦਿਖਾਉਣ ਖਾਤਰ ਇਹ ਚੀਜ਼ ਕਰ ਰਿਹਾ, ਠੀਕ ਹੈ ਜੀ। ਸੋ ਹੁਣ ਆ ਜਾਂਦੀ ਹੈ ਵਾਰੀ ਕਬੂਤਰਾਂ ਦੀ, ਠੀਕ ਹੈ। ਜੇ ਕਿਉਂਕਿ ਜਗ੍ਹਾ ਕਈਆਂ ਕੋਲ ਘੱਟ ਹੁੰਦੀ, ਬਾਈਆਂ ਕੋਲ ਜਾਨਵਰ ਤੰਗ ਕਰਦਾ। ਆਹ ਤੁਹਾਨੂੰ ਮਿਲ ਜਾਣੀ ਬਨਿੰਗ ਤੋਂ, ਠੀਕ ਹੈ। ਹੁਣ ਇਹਨੂੰ ਲੈਣ ਦਾ ਤਰੀਕਾ ਕੀ ਹੈ ਜੀ, ਇਹ ਸਨ ਬਲੌਕ ਕਰਨੀ ਹੈ, ਠੀਕ ਹੈ। ਤੁਸੀਂ ਕਰਨੀ ਹੈ ਜਿਹੜੀ ਘੱਟ ਤੋਂ ਘੱਟ ਸਨ ਬਲੌਕ ਕਰੇ, ਤਾਂ ਉੱਥੇ ਮਿਲ ਜਾਂਦੇ, ਕੋਈ ਅੱਸੀ ਪਰਸੈਂਟ ਕਰਦੀ ਹੈ ਸਨ ਬਲੌਕ, ਆਪਾਂ ਇਹ ਤੀਹ ਵਾਲੀ ਹੈ, ਇਹ ਸੱਤਰ ਪਰਸੈਂਟ ਸਨਲਾਈਟ ਗੋ ਥਰੂ ਹੋ ਜਾਂਦੀ ਹੈ। ਸੋ ਆਪਣੇ ਇਹਦੇ ਖਾਤਰ ਵੀ ਗੁੱਡ ਆ ਉਹ। ਸੋ ਇਹਨੂੰ ਤਿੰਨ ਕੁ ਦਿਨ ਇਹਨੂੰ ਉੱਪਰ ਪਾ ਦੇਣਾ ਜੀ ਇਹਦੇ, ਠੀਕ ਹੈ। ਜਾਂ ਫਿਲ ਹੋ ਗਿਆ ਇਹ, ਤੇ ਤਿੰਨ ਕੁ ਦਿਨ ਇਹਨੂੰ ਐਂ ਫੁੱਲ ਪਾ ਕੇ ਰੱਖ ਦੇਣਾ। ਚਾਰ ਕੁ ਦਿਨਾਂ ਦੇ ਵਿੱਚ ਬੀਜ ਨੇ ਪੁੰਗਰੇ ਆਉਣਾ, ਉਹ ਤੋਂ ਬਾਅਦ ਇਹਨੂੰ ਚੱਕ ਦਿਓ, ਠੀਕ ਹੈ। ਮੇਨ ਚੀਜ਼ ਤੁਹਾਡੇ ਬਰਡ ਤੋਂ ਸੇਫਟੀ ਹੋ ਜੂਗੀ ਇਹ ਚੀਜ਼ ਦੀ, ਠੀਕ ਹੈ ਜੀ। ਬਟ ਇੱਕ ਵਾਰ ਪਾਣੀ ਨਾਲ ਉਹਨੂੰ ਫਿਲ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੇ ਨਾ ਫਿਲ ਹੋਇਆ ਵੀ, ਕਿਉਂਕਿ ਮਿੱਟੀ ਸਾਰੀ ਸੁੱਕੀ ਪਈ ਹੈ ਜੀ ਆਪਣੀ, ਠੀਕ ਹੈ, ਉਹ ਤੋਂ ਬਿਨਾਂ ਬੀਜ ਨੇ ਨਿਕਲਣਾ ਨਹੀਂ ਹੈਗਾ ਪ੍ਰੋਪਰ। ਸੋ ਬਾਕੀ ਫਿਲਹਾਲ ਜੇ ਹਜੇ ਵੀ ਤੁਹਾਡਾ ਕੋਈ ਕੁਐਸਚਨ ਹੈਗਾ, ਪਹਿਲੀ ਗੱਲ ਤਾਂ ਬਾਈ ਐਨਕਾਂ ਧੁੱਪ ਬਹੁਤ ਤੇਜ਼ ਹੈ, ਮੈਂ ਤਾਂ ਲਾਈਆਂ ਹਨਾ, ਕੋਈ ਮੈਨੂੰ ਐਂ ਨਾ ਕਹਦੇ ਵੀ ਸਾਲਾ ਫੁਗਰਾ ਤੁਰਿਆ ਫਿਰਦਾ। ਸੋ ਮੇਨ ਚੀਜ਼ ਪਾਣੀ ਨਾਲ ਫਿਲ ਕਰਨਾ। ਸੋ ਵੀਡੀਓ YouTube ਤੇ ਹੋਊਗੀ, ਤੁਸੀਂ ਬਾਈ ਸਬਸਕ੍ਰਾਈਬ ਕਰ ਲਿਓ ਉਹਨੂੰ। ਤੇ ਬਾਕੀ ਜੇ ਤੁਹਾਡਾ ਕੋਈ ਵੀ ਕੁਐਸਚਨ ਹੈਗਾ ਆ, ਕਿਉਂਕਿ ਉਧਰ ਪਾਇਓ YouTube ਤੇ, ਮੈਂ ਤੁਹਾਨੂੰ ਆਨਸਰ ਕਰ ਦੂੰਗਾ। ਮੋਸਟਲੀ ਮੇਨ ਕੁਐਸਚਨ ਇਹੀ ਸੀਗੇ, ਕਿਹੜੇ ਰੰਗ ਦੀ, ਕਾਲੇ ਰੰਗ ਦਾ ਬੀਜ ਲੈਣਾ ਆ, ਤੇ ਉਹ ਤੋਂ ਬਾਅਦ ਮਿੱਟੀ ਕਿਹੜੀ ਲੈਣੀ ਹੈ? ਜੇ ਤੁਸੀਂ ਪੋਟੀ ਮਿਕਸ ਵੀ ਯੂਜ਼ ਕਰਨਾ ਨਾ, ਤੁਹਾਡੇ ਕੋਲ ਨਹੀਂ ਜਗ੍ਹਾ ਹੈਗੀ ਮਿੱਟੀ, ਪੋਟੀ ਮਿਕਸ ਲਿਆਓ, ਉਹਨੂੰ ਦੱਬ ਦਿਓ, ਠੀਕ ਹੈ। ਮਤਲਬ ਜੇ ਤੁਸੀਂ ਗਮਲੇ 'ਚ ਵੀ ਪਾਉਣੀ ਹੈ ਜਾਂ ਥੋੜ੍ਹਾ ਬਲੋਕ ਬਣਾਇਆ ਲੱਕੜੀ ਦਾ, ਉਹਨੂੰ ਉੱਪਰ ਪੋਲੀ ਦੇ ਉੱਪਰ ਬੀਜ ਨਹੀਂ ਸਿੱਟਣਾ, ਉਹਨੂੰ ਐਨ ਦੱਬ ਕੇ ਚਾਹੇ ਦੋ ਥੈਲੇ ਪਾ ਦਿਓ ਉਹਨੂੰ ਥੱਲੇ ਦੱਬ ਦੱਬ ਕੇ, ਉਹਦੇ ਉਹਦੇ ਵਿੱਚੋਂ ਹਵਾ ਕੱਢ ਦੇਣੀ ਆਪਾਂ ਸਾਰੀ। ਕਿਉਂਕਿ ਜਦੋਂ ਤੁਸੀਂ ਪੋਲੀ ਦੇ ਵਿੱਚ ਬੀਜ ਸਿੱਟਦਾ ਨਾ, ਇੱਕਣੀ ਥੈਲਾ ਗੇਰ ਕੇ ਉੱਪਰ ਬੀਜ ਪਾ ਕੇ ਛਿੜਕਦਾ ਤੁਸੀਂ, ਉਹਦਾ ਉਹਦਾ ਚੱਕਰ ਕੁਛ ਨਹੀਂ, ਉਹਨੇ ਉਹ ਜਿਹੜੀ ਜੜ ਹੁੰਦੀ ਹੈ ਉਹ ਥੱਲੇ ਤੇ ਹੋਲੋ ਰਹਿ ਜਾਂਦੀ ਹੈ, ਉਹ ਉਹਨੂੰ ਮਤਲਬ ਇਕੱਠੀ ਨਹੀਂ ਹੁੰਦੀ। ਉਹ ਉਹ ਮਾੜੀ ਜਿਹੀ ਪਾਣੀ ਲਾਇਆ ਤੁਸੀਂ, ਉਹ ਪਾਣੀ ਨਾਲ ਟੁੱਟ ਜਾਣਾ ਬੂਟੇ ਨੇ, ਠੀਕ ਹੈ। ਸੋ ਪੋਟੀ ਮਿਕਸ ਯੂਜ਼ ਕਰਨੀ ਹੈ ਤੁਸੀਂ, ਉਹਨੂੰ ਐਨ ਦੱਬ ਕੇ ਪੂਰੀ ਹਵਾ ਕੱਢ ਕੇ ਉਹਦੇ ਚੋਂ ਫੇਰ ਬੀਜ ਸੱਟਿਓ, ਫੇਰ ਪਾਣੀ ਲਾਇਓ, ਠੀਕ ਹੈ। ਉਹਦੇ ਵਿੱਚ ਰੇਹ ਰੂ ਦੀ ਲੋੜ ਕੋਈ ਨਹੀਂ ਹੈਗੀ। ਐਂਡ ਮਹੀਨਾ ਹੈਗਾ ਆਹੀ ਅਪ੍ਰੈਲ ਤੇ ਜਿਹੜਾ ਮਈ। ਸੋ ਬਾਕੀ ਤੁਸੀਂ ਆਪਣੇ ਆਪਣੀ ਜਿਹੜੀ ਕੰਟਰੀ 'ਚ ਵੀਰ ਤੁਸੀਂ ਰਹਿੰਦੇ ਹੋ ਉਹਦੇ ਹਿਸਾਬ ਨਾਲ ਦੇਖ ਲਿਓ, ਇਹ ਕਣਕ ਦੇ ਟਾਈਮ ਬੀਜ ਹੁੰਦੀ ਹੈ, ਸਾਡੇ ਇੱਥੇ ਅਪ੍ਰੈਲ ਦਾ ਟਾਈਮ ਹੈ। ਸੋ ਬਾਕੀ ਬਾਕੀ ਪ੍ਰੋਸੈਸ ਜਿਹੜੀਆਂ ਵੀਡੀਓ ਹੋਈਆਂ ਗਾਹਾਂ ਵਾਸਤੇ ਮੈਂ YouTube 'ਤੇ ਪਾ ਦੂੰਗਾ ਅਤੇ ਤੁਸੀਂ ਕਨੈਕਟਡ ਰਹੋ। ਐਂਡ ਬਾਕੀ ਤੁਹਾਡਾ ਕੋਈ ਵੀ ਕੁਐਸਚਨ ਹੋਇਆ ਵੀਰੇ, ਤੁਸੀਂ ਕਮੈਂਟ ਕਰਕੇ ਮੈਨੂੰ ਦੱਸ ਦਿਓ ਅਤੇ ਮੈਂ ਜਦ ਵੀ ਮੇਰੇ ਕੋਲ ਟਾਈਮ ਲੱਗਿਆ ਮੈਂ ਤੁਹਾਨੂੰ ਰਿਪਲਾਈ ਕਰਕੇ ਉਹਦਾ ਆਨਸਰ ਦੇ ਦੂੰਗਾ, ਠੀਕ ਹੈ। ਸੋ ਹੰਡਰਡ ਪਰਸੈਂਟ ਹੋਊਗੀ, ਟਰਾਈ ਕਰ ਲਿਓ ਘਰੇ ਅਤੇ thanks for watching. ਸਤਿ ਸ਼੍ਰੀ ਅਕਾਲ ਜੀ।